ਸਰਪੰਚੀ ਦੀਆਂ ਚੋਣਾਂ ਵਿੱਚ ਖੜ੍ਹੇ ਹੋਣ ਵਾਲੇ ਉਮੀਦਵਾਰਾਂ ਦੇ ਲਈ ਬਹੁਤ ਅਹਿਮ ਖਬਰ ਹੈ। ਪਿੰਡਾਂ ਦੇ ਵਿੱਚ ਲਗਾਤਾਰ ਇਹਨਾਂ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ ਅਤੇ 4 ਅਕਤੂਬਰ ਤੱਕ ਪਿੰਡਾਂ ਦੇ ਵਿੱਚੋਂ ਸਰਪੰਚੀ ਅਤੇ ਪੰਚੀ ਦੇ ਜੋ ਦਾਅਵੇਦਾਰ ਨੇ, ਉਹ ਆਪਣੇ ਫਾਰਮ ਭਰ ਸਕਦੇ ਨੇ। ਪਰ ਇਸ ਦੇ ਵਿੱਚ ਉਹਨਾਂ ਨੂੰ ਵੱਡੀ ਦਿੱਕਤ ਚੁੱਲ੍ਹਾ ਟੈਕਸ ਦੀ ਅਤੇ ਐਨਓਸੀ ਦੀ ਆ ਰਹੀ ਸੀ, ਕਿਉਂਕਿ ਛੁੱਟੀਆਂ ਦੇ ਕਾਰਨ ਉਹਨਾਂ ਨੂੰ ਇਹ ਪੜਤਾਲ ਕਾਗਜ਼ ਨੇ ਜਿਹੜੇ ਉਹ ਨਹੀਂ ਸੀ ਮਿਲ ਰਹੇ। ਅਤੇ ਹੁਣ ਇਸ ਨੂੰ ਲੈ ਕੇ ਪੰਜਾਬ ਰਾਜ ਚੋਣ ਕਮਿਸ਼ਨ ਨੇ ਇੱਕ ਵੱਡੀ ਹਦਾਇਤ ਜਾਰੀ ਕੀਤੀ ਹੈ। ਇਸ ਹਦਾਇਤ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਰਾਹਤ ਦਿੱਤੀ ਗਈ ਹੈ ਅਤੇ ਹਲਫੀਆ ਬਿਆਨ ਹੀ ਮਨਜ਼ੂਰ ਕਰਨ ਦੀ ਗੱਲ ਆਖੀ ਗਈ ਹੈ, ਕਿਉਂਕਿ ਚੁੱਲ੍ਹਾ ਟੈਕਸ ਹੋਵੇ ਜਾਂ ਫਿਰ ਐਨਓਸੀ ਹੋਵੇ, ਜਿਸ ਦੇ ਵਿੱਚ ਇਹ ਸਾਬਤ ਹੁੰਦਾ ਹੈ ਕਿ ਇਹਨਾਂ ਦਾ ਕੋਈ ਬਕਾਇਆ ਨਹੀਂ ਹੈ, ਤਾਂ ਇਹ ਚੋਣ ਲੜ ਸਕਦੇ ਹੈ। ਪਰ ਹੁਣ ਇਸ ਨੂੰ ਲੈ ਕੇ ਹਲਫੀਆ ਬਿਆਨ ਦੇਣ ਦਾ ਇੱਕ ਪ੍ਰੋਸੀਜਰ ਹੈ ਜਿਹੜਾ ਉਹ ਦੇ ਦਿੱਤਾ ਗਿਆ ਹੈ। ਜੇਕਰ ਤੁਹਾਨੂੰ ਇਹ ਸਰਟੀਫਿਕੇਟ ਨਹੀਂ ਮਿਲਦੇ, ਤਾਂ ਤੁਸੀਂ ਆਪਣਾ ਹਲਫੀਆ ਬਿਆਨ ਨੋਟਰੀ ਤੋਂ ਰਜਿਸਟਰਡ ਕਰਾ ਕੇ, ਸਟੈਂਪ ਲਵਾ ਕੇ ਦੇ ਸਕਦੇ ਹੋ। ਤਾਂ ਇਸ ਤਰੀਕੇ ਦੇ ਨਾਲ ਇਹ ਵੱਡੀ ਰਾਹਤ ਦਿੱਤੀ ਗਈ ਹੈ। ਅਥਾਰਟੀਆਂ ਦੇ ਬਕਾਏ ਤੇ ਜਾਇਦਾਦ ਦੇ ਅਣਅਧਿਕਾਰਿਤ ਕਬਜ਼ੇ ਬਾਰੇ ਐਨਓਸੀ ਨਾਲ ਸੰਬੰਧਿਤ ਹਲਫੀਆ ਬਿਆਨ ਤਿਆਰ ਕਰਨ ਦੀ ਪ੍ਰਕਿਰਿਆ ਨੂੰ ਸਰਲ ਬਣਾਉਣ ਲਈ ਨਿਰਦੇਸ਼ ਦਿੱਤਾ ਗਿਆ ਹੈ ਕਿ ਕਾਰਜਕਾਰੀ ਮੈਜਿਸਟ੍ਰੇਟ, ਓਥ ਕਮਿਸ਼ਨਰ ਦੇ ਨਾਲ ਨਾਲ ਨੋਟਰੀ ਪਬਲਿਕ ਦੀ ਤਸਦੀਕ ਅਤੇ ਤਸਦੀਕ ਅਧੀਨ ਜਾਰੀ ਹਲਫੀਆ ਬਿਆਨ ਸਵੀਕਾਰ ਕੀਤੇ ਜਾਣਗੇ। ਇਸ ਤੋਂ ਇਲਾਵਾ ਸੰਬੰਧਿਤ ਅਥਾਰਟੀ ਨੂੰ ਕਿਸੇ ਵੀ ਬਕਾਇਆ ਦੀ ਅਦਾਇਗੀ ਦੇ ਮਾਮਲੇ 'ਚ ਪਾਰਦਰਸ਼ਤਾ ਲਿਆਉਣ ਲਈ ਹਦਾਇਤ ਕੀਤੀ ਜਾਂਦੀ ਹੈ ਕਿ ਗ੍ਰਾਮ ਪੰਚਾਇਤ ਜਾਂ ਸੰਬੰਧਿਤ ਅਥਾਰਟੀ ਦੁਆਰਾ ਬਕਾਇਆ, ਜੇਕਰ ਕੋਈ ਹੈ, ਦੀ ਵਸੂਲੀ ਯੋਗ ਗ੍ਰਾਮ ਪੰਚਾਇਤ ਅਨੁਸਾਰ ਸੂਚੀ ਉਪਲਬਧ ਹੋਵੇ। ਬੀਡੀਪੀਓ ਦਫ਼ਤਰ ਵਿੱਚ ਬੀਡੀਪੀਓ ਦੁਆਰਾ ਸੰਬੰਧਿਤ ਰਿਟਰਨਿੰਗ ਅਫਸਰ ਨੂੰ ਤਿਆਰ ਕਰਕੇ ਪ੍ਰਦਾਨ ਕੀਤਾ ਜਾਣਾ ਚਾਹੀਦਾ ਹੈ, ਜੋ ਨਾਮਜ਼ਦਗੀਆਂ ਸਵੀਕਾਰ ਕਰਦੇ ਸਮੇਂ ਸੰਦਰਭ ਲਈ ਅਜਿਹੀ ਸੂਚੀ ਆਪਣੇ ਟੇਬਲ ਤੇ ਰੱਖੇਗਾ। ਜੇਕਰ ਸੂਚੀ ਅਨੁਸਾਰ ਕਿਸੇ ਦਿਲਚਸਪੀ ਰੱਖਣ ਵਾਲੇ ਉਮੀਦਵਾਰ ਵਿਰੁੱਧ ਕੋਈ ਬਕਾਇਆ ਦਿਖਾਇਆ ਗਿਆ ਹੈ, ਤਾਂ ਉਮੀਦਵਾਰ ਬਕਾਇਆ ਅਦਾ ਕੀਤੇ ਹੋਣ ਦਾ ਸਬੂਤ ਵੀ ਦੇ ਸਕਦਾ ਹੈ। ਜੇਕਰ ਉਮੀਦਵਾਰ ਨੇ ਅਜਿਹਾ ਬਕਾਇਆ ਰਕਮ ਭੁਗਤਾਨ ਨਹੀਂ ਕੀਤਾ, ਤਾਂ ਉਸ ਨੂੰ ਸੰਬੰਧਿਤ ਅਥਾਰਟੀ ਕੋਲ ਅਜਿਹੀ ਬਕਾਇਆ ਰਕਮ ਜਮ੍ਹਾਂ ਕਰਾਉਣ ਦਾ ਉਚਿਤ ਮੌਕਾ ਵੀ ਦਿੱਤਾ ਜਾਵੇਗਾ ਤੇ ਉਸ ਨੂੰ ਬਕਾਇਆ ਰਸੀਦਾਂ ਸਵੇਰੇ 11 ਵਜੇ ਪੜਤਾਲ ਦੀ ਮਿਆਦੀ ਯਾਨੀ 5 ਅਕਤੂਬਰ 2024 ਤੱਕ ਜਿਹੜਾ ਉਹ ਜਮ੍ਹਾਂ ਕਰਵਾ ਸਕੇਗਾ। ਤਾਂ ਇਸ ਤਰੀਕੇ ਦੇ ਨਾਲ ਵੱਡੀ ਰਾਹਤ ਦਿੱਤੀ ਗਈ ਹੈ। ਸਾਰੇ ਜ਼ਿਲ੍ਹਿਆਂ ਦੇ ਬੀਡੀਪੀਓ, ਰਿਟਰਨਿੰਗ ਅਫਸਰਾਂ ਦੇ ਧਿਆਨ ਦੇ ਵਿੱਚ ਲਿਆਉਣ ਦੀ ਗੱਲ ਵੀ ਆਖੀ ਗਈ ਹੈ। ਇਸ ਤਰੀਕੇ ਦੇ ਨਾਲ ਇਹ ਵੱਡੀ ਰਾਹਤ ਉਹਨਾਂ ਚਾਹਵਾਨਾਂ ਦੇ ਲਈ ਹੈ ਜਿਹੜੇ ਸਰਪੰਚੀ ਅਤੇ ਪੰਚੀ ਦੇ ਵਿੱਚ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਨੇ।